ਪਰ ਇਹ ਜ਼ਰੂਰ ਹੈਗਾ ਕਿ ਜੋ ਕੁਝ ਜਲੰਧਰ ਹਲਕੇ ਦੀ ਤਸਵੀਰ ਅਸੀਂ ਦੇਖਦੇ ਹਾਂ ਲੋਕ ਸਭਾ 'ਚ, ਉਹਦੇ ਵਿੱਚ ਬਹੁਤੇ ਜਿਹੜੇ ਚਾਹੇ ਭਾਰਤੀ ਜਨਤਾ ਪਾਰਟੀ ਦਾ ਉਮੀਦਵਾਰ ਹੈ, ਚਾਹੇ ਉਹ ਜਿਹੜਾ ਆਮ ਆਦਮੀ ਪਾਰਟੀ ਦਾ ਉਮੀਦਵਾਰ ਹੈ, ਚਾਹੇ ਅਕਾਲੀ ਦਲ ਦਾ ਉਮੀਦਵਾਰ ਹੈ, ਉਹ ਸਾਰੇ ਹੀ ਇੱਕ ਦੂਸਰੇ ਤੋਂ ਉਧਾਰੇ ਲਏ ਲੱਗਦੇ ਆ। ਜਿਸ ਤਰ੍ਹਾਂ ਭਾਰਤੀ ਜਨਤਾ ਪਾਰਟੀ ਨੇ ਰਿੰਕੂ ਨੂੰ ਆਪਣਾ ਉਮੀਦਵਾਰ ਬਣਾਇਆ ਸੀਗਾ, ਜਿਹੜੇ ਕਿ ਪਹਿਲਾਂ ਆਮ ਆਦਮੀ ਪਾਰਟੀ ਤੋਂ ਜਿੱਤੇ। ਇਸ ਤਰ੍ਹਾਂ ਜਿਹੜੇ Pawan Kumar Tinu ਹੈ, ਆਮ ਆਦਮੀ ਪਾਰਟੀ ਨੇ ਉਹਨੂੰ ਉਮੀਦਵਾਰ ਬਣਾਇਆ ਸੀ, ਜਦੋਂ ਕਿ ਉਹ ਚੋਣਾਂ ਤੋਂ ਕੁਝ ਦਿਨ ਪਹਿਲਾਂ ਹੀ ਜਿਹੜੇ ਹੈ ਆਮ ਆਦਮੀ ਪਾਰਟੀ ਸ਼ਾਮਲ ਹੋਏ, ਪਹਿਲਾਂ ਉਹ ਅਕਾਲੀ ਦਲ 'ਚ ਸੀਗੇ। ਤੇ ਇਸ ਤਰ੍ਹਾਂ ਹੀ ਅਕਾਲੀ ਦਲ ਨੇ ਮਹਿੰਦਰ ਸਿੰਘ ਕੇਪੀ ਨੂੰ ਇੱਕ ਦਿਨ ਪਹਿਲਾਂ ਲਿਆਂਦਾ ਤੇ ਉਹਨੂੰ ਟਿਕਟ ਦੇ ਕੇ ਉੱਥੇ ਖੜਾ ਕਰਤਾ। ਸੋ ਇਹ ਜਿਹੜੀ ਉੱਥੋਂ ਦੀ ਇੱਕ ਵੱਖਰੀ ਕਿਸਮ ਦੀ ਸਥਿਤੀ ਬਣੀ ਹੈ ਕਿ ਜਿਹੜੇ ਪੁਰਾਣੇ ਕਾਂਗਰਸੀ ਪਰਿਵਾਰ ਸੀਗੇ, ਉਹ ਉੱਥੋਂ ਜਿਹੜੇ ਮਹਿੰਦਰ ਸਿੰਘ ਕੇਪੀ ਹੈ, ਚਾਹੇ ਦਰਸ਼ਨ ਸਿੰਘ ਕੇਪੀ ਦਾ ਜਿਹੜੇ ਲੜਕੇ ਮੈਂ ਲੜਕੇ ਮਹਿੰਦਰ ਸਿੰਘ ਕੇਪੀ, ਔਰ ਇਸ ਤਰ੍ਹਾਂ ਜਿਹੜੇ ਚੌਧਰੀ ਸੰਤੋਖ ਸਿੰਘ ਦੇ ਜਿਹੜੇ ਪਰਿਵਾਰ ਹੈ, ਉਹ ਸਾਰੇ ਹੀ ਭਾਰਤੀ ਜਨਤਾ ਪਾਰਟੀ ਜਾ ਚੁੱਕੇ ਆ। ਸੋ ਇਸ ਕਰਕੇ ਇੱਕ ਤਾਂ ਇਹ ਰਾਖਵਾਂ ਹਲਕਾ, ਇਹ ਰਾਖਵਾਂ ਹਲਕਾ ਹੋਣ ਕਰਕੇ ਇੱਥੇ ਜਿਹੜਾ ਦਲਿਤ ਵੋਟ ਹੈ ਉਹ ਭਾਰੂ ਹੈਗੀ ਹੈ।